ਸੋ ਹਾਂਜੀ ਵੀਰੇ, ਧੁੰਦ ਬਹੁਤ ਆ ਅੱਜ ਵੀ ਤੇ ਮਾਰ ਸਾਰਾ ਪੌੜਾ ਮਾਰਤਾ ਆਪਾਂ, ਕੋਆ ਚੱਕ ਕੇ ਮਾਂਜਾ ਮਾਰਤਾ ਬਾਹਰ ਵੀ। ਗੱਡੀ ਲੋਡ ਹੈ, ਪਾਣੀ ਡਾਹ ਕੇ ਇਹਨਾਂ ਨੂੰ, ਜੇ ਧੁੱਪ ਜੇ ਨਿਕਲਦੀ ਦਿਸਦੀ ਹੋਈ ਫਿਰ ਬਾਹਰ ਕੱਢਾਂਗੇ। ਇਹ ਠੰਡ ਪੂਰੀ ਅਜੇ, ਧੁੱਪ ਧੁੱਪ ਦਾ ਵੀ ਨਾਮੋ ਨਿਸ਼ਾਨ ਹੀ ਹੈ ਨਹੀਂ, ਧੁੱਪ ਤਾਂ ਹੈ ਹੀ ਨਹੀਂ, ਬੱਦਲ ਪੂਰੇ ਆ। ਤੇ ਵੀ ਸਾਰਾ ਵੀਰੇ ਆਪਾਂ ਚਾਰ ਪੱਟ ਤਾ, ਚਾਚਾ ਆਉਂਦਾ ਲੈ ਕੇ ਟਰੈਕਟਰ ਨਾ ਗੋਹਾ ਲਾਊ ਕਿ ਫਿਰ ਲੱਦਾਂ ਚਾਰ। ਤੇ ਆਪਾਂ ਹੋ ਗਏ ਬਿਮਾਰ, ਠੰਡ ਲੱਗ ਗਈ ਤੇ ਧੁੱਪ ਬਹੁਤ, ਸਵੇਰੇ ਦੁੱਧ ਪਾਉਣ ਜਾਣਾ ਹੁੰਦਾ, ਠੰਡ ਧੁੰਦ ਹੁੰਦੀ ਪੂਰੀ, ਉਹਨੇ ਰਗੜਤਾ। ਤੇ ਇਹਨੇ ਹੁਣ ਉਹ ਆ ਗਿਆ ਚਾਚਾ ਟਰੈਕਟਰ ਲੈ ਕੇ। ਸੋ ਹਾਂਜੀ ਵੀਰੇ, ਮੱਝਾਂ ਧੁੱਪੇ ਬੰਨ੍ਹਤੀਆਂ ਸਾਰੀਆਂ ਤੇ ਇੱਧਰ ਆਹ ਸਫਾਈ ਚੱਲ ਰਹੀ ਹੈ ਪਾਠ ਦੀ ਤੇ ਟਰੈਕਟਰ ਆਪਣਾ ਅੰਦਰ ਖੜਾ। ਇੱਧਰ ਆਪਾਂ ਪੈਪ ਪਾਉਂਦੇ ਪਏ ਆ, ਜਿਹੜਾ ਚੈਂਬਰ ਬਣਾਇਆ ਬਾਥਰੂਮ ਆ ਉੱਥੇ, ਉਹ ਸਪਲਾਈ ਇੱਧਰ ਬਾਹਰ ਕੱਢਾਂ ਪੈਪ ਪਾ ਕੇ ਕੰਧੋਂ ਬਾਹਰ ਗਾਂਹ ਆਪਣੀ ਨਾਲ ਪਾਈਪ ਲਾਈਨ ਜਾਂਦੀ। ਆਹ ਪਾਣੀ ਵਾਲੀ ਪੈਪ ਆ, ਇੱਥੋਂ ਬਾਥਰੂਮ ਚੋਂ ਤਾਂ ਉੱਤੇ ਟੈਂਕੀ 'ਚ ਜਾਊਗੀ। ਇੱਕ ਇੱਥੇ ਬਾਥਰੂਮ ਆ ਅੰਦਰਲੇ ਪਾਸੇ, ਇੱਕ ਉੱਧਰ ਆ ਤੇ ਨਹਾਉਣ ਵਾਲੇ ਇਕੱਲੇ, ਦੂਜੇ ਨਹੀਂ ਗੇ। ਤੇ ਇੱਥੇ ਲੱਕੜਾਂ ਜਿਹੜੀਆਂ ਲੱਕੜਾਂ ਅੱਜ ਗਏ ਬਾਲਣ ਚਰਾਉਣ ਭੋਗ ਲਈ। ਬਾਕੀ ਆ ਇੱਥੇ ਆਪਣਾ ਬੀ ਪਿਆ, ਸਾਰਾ ਸਮਾਨ ਇਹਦੇ ਵਿੱਚ ਪਿਆ। ਇਹ ਗੁਫਾ 'ਚ ਪਿਆ, ਗੁਫਾ ਇੱਧਰ। ਆਹ ਸਾਰਾ ਤੂੜੀ ਵਾਲੀ ਮਸ਼ੀਨ ਦਾ ਸਮਾਨ ਪਿਆ। ਇਹ ਚਾਰ ਪੰਜ ਪੰਜ ਬਾਲਟੀਆਂ ਇਹ ਆ, ਬਾਕੀ ਚਾਰ ਵਾਲੀ ਮਸ਼ੀਨ ਦੀਆਂ ਦੋ ਤਿੰਨ ਬਾਲਟੀਆਂ। ਆਹ ਬੀ ਪਿਆ ਆਪਣਾ, ਆਹ ਦਾਣਾ ਪਿਆ ਮੱਝਾਂ ਦਾ। ਤੇ ਗੱਡੀ ਮਾਲ ਲੋਡ ਕਰਨ ਵਾਲਾ, ਕੂੜਾ ਜੇ ਸੁੱਟਣਾ, ਪਾਣੀ ਡਾਉਣੇ ਇਹਨਾਂ ਨੂੰ। ਸਾਢੇ ਕੁ ਦਸ, ਦਸ ਕੁ ਵਜੇ ਦਾ ਟਾਈਮ ਹੋਇਆ ਜੇ, ਡਾਉਣੇ ਪਾਣੀ ਰੋਟੀ ਖਾ ਕੇ। ਤੇ ਉੱਤੇ ਕੋਠੇ ਤੇ ਏ ਸੀ ਜਿਹੜੇ ਲਾਏ ਸੀ ਉਹ ਫਿੱਟ ਕਰਾਤੇ ਕੱਲ੍ਹ ਸ਼ਾਮੀ ਕਰਕੇ। ਤੇ ਗੱਡੀ ਆ ਖੜੀ ਆਪਣੀ। ਬਾਕੀ ਆ ਸਾਰੀ ਸਪਰੇਅ ਮਰੀ ਹੋਣਾ, ਸਫਾਈ ਕਰਨੀ ਆ। ਪਾਈਪਾਂ ਜਾ ਕੇ ਆਪਾਂ ਆਉਣੀਆਂ ਆਪਾਂ ਉੱਥੇ ਬਾਹਰ ਕੱਚਾ ਖਾਲ ਆ, ਉੱਥੇ ਪਾਈਪਾਂ ਪਾ ਕੇ ਆਪਾਂ ਅਗਾਂਹ ਆਪਣੇ ਵਾਹਨ ਨੂੰ ਲੈ ਕੇ ਆਉਣੀ ਆ। ਕੱਚਾ ਖਾਲ ਖਾਲ ਦਾ ਉਹ ਫਿਰ ਹੋਰ ਜਿਹਾ ਹੋ ਜਾਂਦਾ। ਤੇ ਪਾਈਪਾਂ ਪਾ ਕੇ ਲਿਆਵਾਂਗੇ ਪਾਣੀ। ਬਾਕੀ ਆ ਹੁਣ ਆ ਪੱਟ ਕੇ ਇੱਥੇ ਸਬਜ਼ੀ ਸੁਬਜ਼ੀ ਵੇਹਨੇ ਆ, ਜਿਹੜੀ ਹੁੰਦੀ ਹੋਈ ਉਹ ਲਾਵਾਂਗੇ। ਇੱਧਰ ਆ ਥੋਮ ਤਾਂ ਖੜਾ ਹੀ ਖੜਾ। ਬਾਕੀ ਕਣਕਾਂ ਵੀ ਐਂ ਨਿਸਰ ਗਈਆਂ, ਕਈ ਨਿਸਰ ਗਈਆਂ ਤੇ ਨਿਸਰਦੀਆਂ ਜਾਂਦੀਆਂ, ਪਰ ਮੌਸਮ ਬਹੁਤ ਖਰਾਬ ਜਿਹਾ ਹੋਇਆ ਪਿਆ, ਬੱਦਲ ਹੋਏ ਪਏ। ਅਜੇ ਦੋ ਤਿੰਨ ਤਿੰਨ ਦੋ ਕੁ ਦਿਨ ਹੀ ਹੋਏ ਮੀਂਹ ਪਏ ਨੂੰ, ਪਰਸੋਂ ਪਿਆ ਸੀ ਤੇ ਬੱਦਲ ਫੇਰ ਹੋਏ ਪਏ ਆ। ਆਹ ਸਾਰੀ ਸਪਰੇਅ ਮਾਰੀ ਘਾਹ ਤੇ। ਇੱਧਰ ਪੱਟ ਟੋਕਾ ਆਪਣਾ ਚਾਲੂ ਆ। ਬਾਕੀ ਵੇਹਨੇ ਆ ਕੀ ਬਣਦਾ ਕੀ ਨਹੀਂ ਬਣਦਾ। ਤੇ ਤਿੰਨਾਂ ਕੁ ਦਿਨਾਂ ਤੱਕ, ਚਾਰਾਂ ਤੱਕ ਅਖੰਡ ਪਾਠ ਆਪਾਂ ਰਖਾਵਾਂਗੇ ਤੇ ਉਹ ਤੁਹਾਨੂੰ ਵੀਡੀਓ ਸਾਰੀ ਵੱਖਰੀ ਬਣਾ ਦੇਵਾਂਗੇ। ਇਹ ਵੀ ਚਾਰ ਪੰਜ ਦਿਨ ਹੋ ਗਏ ਵੀਡੀਓ ਲਮਕਦੀ ਆਉਂਦੀ ਆ, ਇਹ ਅੱਜ ਸਿਰੇ ਲਾ ਦੇਣੀ ਹੈ ਵੀ ਆਪਾਂ। ਚਾਰ ਵਾਲੀ ਮਸ਼ੀਨ ਮੱਕੀ ਵਾਲੀ ਉਹ ਕੱਟ ਕੇ ਰੱਖਤੀ, ਮੱਕੀ ਬੀਜਣ ਵਾਲੀ। ਆਹ ਸਾਰੀ ਸਫਾਈ ਕਰਤੀ ਇੱਧਰੋਂ। ਆਹ ਇੱਟਾਂ ਜਿਹੀਆਂ ਇਹ ਉੱਥੇ ਪੱਟ ਲਾਉਣਗੇ ਹਲੋ ਹਲਵਾਈ ਤੇ ਉਹਨਾਂ ਬਣਾਉਣੇ ਪੱਠੇ ਆ। ਆਹ ਦੇਖੋ ਆਪਣੇ ਆਹ ਰੋਟੀਆਂ ਖਾਈ ਜਾਂਦੇ ਜਵਾਕ। ਖਾ ਲਾ। ਆਹ ਸਫਾਈ ਸਾਰੀ ਕਰਤੀ ਇੱਧਰ।
ਲਿਆ ਪੁੱਤ, ਲਿਆਉਣਾ ਪਊ।